ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਮੈਂ ਪ੍ਰਤਾਪ ਨਗਰ ਦਾ ਰਹਿਣ ਵਾਲਾ ਹਾਂ ਅਤੇ ਮੈਂ ਗਿਆ ਹੋਇਆ ਸੀ ਕਾਫੀ ਦਿਨਾਂ ਤੋਂ ਬਾਹਰ ਅਤੇ ਮੈਂ ਅੱਜ ਹੀ ਆਇਆ ਅਤੇ ਦੁਪਹਿਰ ਨੂੰ ਮੈਂ ਆ ਕੇ ਬਾਹਰਲਾ ਤਾਲਾ ਖੋਲ੍ਹਿਆ ਜੀ ਆਪਣਾ, ਅੰਦਰ ਤਾਲੇ ਸਾਰੇ ਖੁੱਲ੍ਹੇ ਪਏ ਸੀਗੇ ਅਤੇ ਸਾਰਾ ਖਿਲਾਰਾ ਪਿਆ ਸੀਗਾ ਅਤੇ ਮੈਂ ਅੰਦਰ ਨਹੀਂ ਗਿਆ। ਇਸ ਮੈਂ ਗੁਆਂਢੀ ਨੂੰ ਆਵਾਜ਼ ਮਾਰ ਕੇ ਦਿਖਾਇਆ ਉਹਨਾਂ ਨੂੰ ਅਤੇ ਮੇਰੇ ਅੰਦਰ ਸਾਰੀ ਚੋਰੀ ਹੋ ਚੁੱਕੀ ਸੀਗੀ। ਅਸੀਂ ਸਾਰਿਆਂ ਨੇ ਦੇਖਿਆ ਅੰਦਰ ਅਤੇ 2 ਤੋਂ 2.25 ਤੋਲੇ ਸੋਨਾ ਸੀਗਾ ਜੀ ਵਿੱਚ ਅਤੇ ਨਗਦੀ ਸੀ ਕੋਈ 4-5 ਹਜ਼ਾਰ ਰੁਪਇਆ ਅਤੇ ਉਹ ਇਹਦੇ ਵਿੱਚ ਨਹੀਂ ਹੈਗੀ ਅਤੇ ਕੱਪੜੇ ਖਿਲਾਰੇ ਸਾਰੇ ਤੋੜੇ ਪਏ ਆ, ਲੋਕ ਆਪਣਾ ਅਲਮਾਰੀ ਵਗੈਰਾ ਸਾਰੇ ਲੋਕ ਤੋੜੇ ਪਏ ਆ, ਕੱਪੜੇ ਖਿਲਰੇ ਪਏ ਸਾਰੇ ਮੇਰੇ ਬੈੱਡ 'ਤੇ ਵੀ ਆਪਣਾ ਫੋਲਾ ਫਰਾਈ ਹੋ ਚੁੱਕੀ ਹੈ ਅਤੇ ਇੱਕ LED ਵੀ ਘਰੋਂ ਗਾਇਬ ਹੈ। ਬਸ ਇੰਨਾ ਕੁ ਸਮਾਨ ਹੈ ਜੀ। ਮੈਨੂੰ ਲੱਖ ਲੱਖ ਸਵਾ ਲੱਖ ਦੇ ਵਿੱਚ ਹੈਗਾ ਜੀ।
ਕਿੰਨਾ ਕੁ ਟੋਟਲ ਰਾਜੀ? ਤੇ ਇਹਦੀ ਰਿਪੋਰਟ ਥਾਣੇ ਹੋਈ ਇਹਦੀ?
ਮੈਂ ਗਿਆ ਸੀ, ਉਹ ਕਹਿੰਦੇ ਪਹਿਲਾਂ ਤੁਸੀਂ ਆਪਣਾ ਸਮਾਨ ਚੈੱਕ ਕਰੋ, ਉਸ ਤੋਂ ਬਾਅਦ ਸਾਨੂੰ ਦੱਸੋ ਆ ਕੇ ਰਿਪੋਰਟ।
ਮੰਗ ਕੀ ਤੁਹਾਡੀ?
ਸਾਨੂੰ ਪ੍ਰਸ਼ਾਸਨ ਤੋਂ ਕਾਰਵਾਈ ਹੋਣੀ ਚਾਹੀਦੀ ਹੈ ਜੀ, ਕਿਵੇਂ ਹੋਇਆ ਇਸ ਤਰ੍ਹਾਂ ਕੁਛ।
ਇੱਥੇ ਤੁਹਾਡੇ ਲਾਗੇ ਤੱਕ ਕੋਈ ਸੀਸੀ ਕੈਮਰੇ?
ਗੁਰਦੀਪ ਸਿੰਘ ਵਾਸੀ ਪ੍ਰਤਾਪ ਨਗਰ ਮੁਹੱਲਾ ਕਾਦੀਆਂ, ਇਹਦੀ ਇੱਕ ਦਰਖਾਸਤ ਆਈ ਹੈ। ਗ੍ਰੈਵਿਟੀ ਵੇ ਕੰਪਨੀ ਹਰਿਆਣੇ ਦੀ ਕੋਈ, ਉੱਥੇ ਕੋਲਡ ਸਟੋਰ 'ਚ ਕੰਮ ਕਰਦਾ, 15 ਦਿਨ ਬਾਅਦ ਘਰ ਆਉਂਦਾ। ਜਦੋਂ ਇਹਨੇ ਕੱਲ੍ਹ ਮਿਤੀ 2/7 ਨੂੰ ਆ ਕੇ ਜਦੋਂ ਘਰ ਵੇਖਿਆ ਨਾ, ਤੇ ਘਰ ਇਹਦਾ ਸਮਾਨ, ਘਰ ਦਾ ਸਮਾਨ ਖਿਲਰਿਆ, ਤਾਲੇ ਟੁੱਟੇ ਸੀ ਤੇ ਘਰ ਚੋਂ ਕੁਛ ਸਮਾਨ ਚੋਰੀ ਹੋਣਾ ਪਾਇਆ ਗਿਆ। ਤੇ ਇਹ ਅਸੀਂ ਜਿੱਦਾਂ ਆਪਣੇ ਤਜਿੰਦਰ ਸਿੰਘ ਦੀ ਡਿਊਟੀ ਲਗਾਈ ਆ, ਇਹ ਮੌਕੇ 'ਤੇ ਜਾ ਕੇ ਦੇਖੋ, ਠੀਕ ਆ। ਜੋ ਜੇ ਸੀਸੀਟੀਵੀ ਕੈਮਰੇ ਲੱਗੇ ਆ, ਉਹਨਾਂ ਵਿੱਚੋਂ ਉਹਦੀ ਫੁਟੇਜ ਮਿਲ ਸਕੇ ਤੇ ਤਫਤੀਸ਼ ਜਿਹੜੀ ਅਮਲ 'ਚ ਲਿਆਂਦੀ ਜਾ ਸਕੇ।